ਨਹੀਂ ਚੱਲੂਗੀ। ਮੋਦੀ ਤੇਰਾ ਧੱਕਾ ਨਹੀਂ ਚੱਲੂਗਾ। ਡਰਾਈਵਰ ਏਕਤਾ, ਡਰਾਈਵਰ ਏਕਤਾ।
ਸਰ, ਜਿਹੜਾ ਧਰਨਾ ਆ ਇਹ ਪੂਰੇ ਜਿੰਨੇ ਵੀ ਆਪਣੇ ਬੈਠੇ ਆ, ਪੂਰੇ ਟਰਾਂਸਪੋਰਟਰ ਬੈਠੇ ਆ। ਇਹ ਜਿਹੜਾ ਮੋਦੀ ਨੇ ਕਾਲਾ ਕਾਨੂੰਨ ਅਮਿਤ ਸ਼ਾਹ ਨੇ ਲਿਆਂਦਾ ਆ ਵੀ ਸੱਤ ਲੱਖ ਦਾ ਜੁਰਮਾਨਾ ਤੇ ਦਸ ਸਾਲ ਦੀ ਸਜ਼ਾ ਜੇ ਕੋਈ ਡਰਾਈਵਰ ਐਕਸੀਡੈਂਟ ਕਰਕੇ ਦੌੜ ਜਾਂਦਾ। ਮੇਨ ਮੁੱਦਾ ਇਹ ਵੀ ਦੌੜਨ ਦਾ ਇੱਕੋ ਇੱਕ ਰੀਜਨ ਆ, ਉਹ ਆਪਣੀ ਜਾਨ ਬਚਾਉਂਦਾ ਆ। ਕੋਈ ਜਾਣਬੁੱਝ ਕੇ ਡਰਾਈਵਰ ਤੇ ਰੋਡ ਤੇ ਨਾ ਇੱਕ ਸੱਪ ਵੀ ਤੁਰਿਆ ਜਾਂਦਾ ਹੋਵੇ, ਇੱਕ ਕੀੜੀ ਨੂੰ ਵੀ ਬਚਾਉਣ ਕਰਕੇ ਪੂਰਾ ਜ਼ੋਰ ਲਾ ਦਿੰਦਾ। ਕੋਈ ਕਿਸੇ ਨਾਲ ਕੋਈ ਲਾਗਤਬਾਜ਼ੀ ਨਹੀਂ ਹੁੰਦੀ। ਇਹਨਾਂ ਨੂੰ ਇਹ ਕਾਨੂੰਨ ਬਣਾਉਣ ਤੋਂ ਪਹਿਲਾਂ ਇੱਕ ਵਾਰੀ ਟਰਾਂਸਪੋਰਟ, ਜਿਹੜਾ ਟਰਾਂਸਪੋਰਟ ਦਾ ਰਿਲੇਟਡ ਬੰਦੇ ਆ ਜਾਂ ਕੋਈ ਡਰਾਈਵਰਾਂ ਦਾ ਕੋਈ ਮੇਨ ਪ੍ਰਧਾਨ ਆ, ਹਰ ਜ਼ਿਲ੍ਹੇ ਚੋਂ ਹਰ ਜਗ੍ਹਾ ਚੋਂ ਇਹਨਾਂ ਨੂੰ ਉਹਨਾਂ ਨਾਲ ਸਲਾਹ ਕਰਨੀ ਚਾਹੀਦੀ ਸੀ। ਪਹਿਲਾਂ ਤਾਂ ਉਹਨਾਂ ਦੀ ਸੇਫਟੀ ਵਾਸਤੇ ਕੁਛ ਨਹੀਂਗਾ। ਇੰਨੇ ਔਖੇ ਹੋ ਕੇ ਡਰਾਈਵਰ ਜਾਨ ਨੂੰ ਜੋਖਮ 'ਚ ਪਾ ਕੇ ਮਤਲਬ ਰੋਡ ਤੇ ਗੱਡੀ ਚਲਾ ਕੇ ਇੱਕ ਦੇਸ਼ ਨੂੰ ਤਰੱਕੀ ਵੱਲ ਲਿਜਾਂਦੇ ਆ। ਇਹਨਾਂ ਨੇ ਉਲਟ ਮਤਲਬ ਉਹ ਐਕਚੁਅਲੀ ਸਿਸਟਮ ਇਹ ਆ ਜੀ, ਇਹ ਬੀਜੇਪੀ ਸਰਕਾਰ ਸ਼ੁਰੂ ਤੋਂ ਕਿਸਾਨ ਵਿਰੋਧੀ ਰਹੀ ਆ। ਮਤਲਬ ਇਹ ਹਰ ਉਸ ਇਨਸਾਨ ਦੇ ਵਿਰੋਧੀ ਆ ਜੋ ਆਪਣੇ ਦੇਸ਼ 'ਚ ਯੋਗਦਾਨ ਦੇਸ਼ ਦੀ ਤਰੱਕੀ ਵਾਸਤੇ ਪਾਉਂਦਾ। ਅੱਗੇ ਇਹਨਾਂ ਨੇ ਉਹ ਡੇਢ ਸਾਲ ਉਹਨਾਂ ਨਾਲ ਮੱਥਾ ਲਾ ਲਿਆ, ਇਹਨਾਂ ਨੇ ਉਹੀ ਰਾਤ ਨੂੰ ਮਤਲਬ ਸੋਚ ਲੈਂਦੇ ਆ, ਸਵੇਰ ਨੂੰ ਕਾਨੂੰਨ ਬਣਾ ਦਿੰਦੇ ਆ। ਇਹ ਕਿਸੇ ਦੀ ਸਲਾਹ ਨਹੀਂ ਕਰਦੇ। ਜਿੰਨਾ ਚਿਰ ਇਹ ਕਾਨੂੰਨ ਵਾਪਸ ਨਹੀਂ ਹੁੰਦਾ, ਅਸੀਂ ਬਿਲਕੁਲ ਐਂ ਸ਼ਾਂਤਪੂਰਵਕ, ਕੋਈ ਹੁੱਲੜਬਾਜ਼ੀ ਨਹੀਂ, ਬਿਲਕੁਲ ਆਰਾਮ ਦਾ, ਕੋਈ ਰੋਡ ਨਹੀਂ ਬਲੌਕ ਕਰਨੇ, ਅਸੀਂ ਬੈਠੇ ਆ। ਪਰ ਕੋਈ ਵੀ ਰੋਡ ਤੇ ਟਰੱਕ ਜਾਂ ਕੋਈ ਬੱਸ ਜਾਂ ਟੈਂਕਰ ਇਹ ਓਨਾ ਚਿਰ ਨਹੀਂ ਚੱਲੂਗਾ।
ਲੱਗਦਾ ਵੀਹ ਸੌ ਚੌਵੀ ਦੇ ਇਲੈਕਸ਼ਨ ਜਿਹੜੇ ਆ ਬਿਲਕੁਲ ਸਿਰ ਤੇ ਆ ਚੁੱਕੇ ਨੇ, ਸਰਕਾਰ ਜਿਹੜੀ ਆ ਤੁਹਾਡੀਆਂ ਮੰਗਾਂ ਜ਼ਰੂਰ ਮੰਨ ਲਏ।
ਇੱਕ ਨਾ ਪੁਰਾਣੀ ਕਹਾਵਤ ਆ, ਕਹਿੰਦੇ ਰੱਬ ਨਹੀਂ ਡਾਂਗੀ ਮਾਰਦਾ ਮੱਤ ਵੱਲੀ ਦੇ। ਜਦੋਂ ਉਸ ਪਰਮਾਤਮਾ ਨੇ ਤਾਜ ਤੋਂ ਥੱਲੇ ਜ਼ਮੀਨ ਤੇ ਸੁੱਟਣਾ ਹੁੰਦਾ, ਉਹ ਮੱਤ ਹੀ ਇਦਾਂ ਦੀ ਦੇ ਦਿੰਦਾ। ਹੁਣ ਇਹਨਾਂ ਨੂੰ ਮੱਤ ਹੀ ਇਦਾਂ ਦੀ ਦੇਤੀ ਆ ਵੀ ਦੋ ਹਜ਼ਾਰ ਚੌਵੀ 'ਚ ਇਹਨਾਂ ਨੂੰ ਇਹੋ ਜਿਹਾ ਮਤਲਬ ਮੂੰਹ ਤੇ ਇੱਕ ਚਪੇੜ ਇਹੋ ਜਿਹੀ ਪੈਣੀ ਆ, ਇਹ ਜ਼ਿੰਦਗੀ 'ਚ ਇਹੋ ਜਿਹੇ ਗਲਤ ਕਾਨੂੰਨ ਨਾ ਸੋਚਣਗੇ। ਅਸੀਂ ਤੇ ਇਹ ਕਹਿੰਦੇ ਆ ਵੀ ਜਿੰਨੇ ਵੀ ਇਹ ਮਤਲਬ ਇਹ ਇਕੱਲਾ ਇਹ ਟਰੱਕ ਡਰਾਈਵਰ ਨਹੀਂ ਗੇ ਜੀ, ਇਹ ਕਾਰ ਵਾਲੇ ਡਰਾਈਵਰ ਵੀ ਆ। ਜੇ ਕਾਰ ਵਾਲੇ ਕੋਈ ਸਕੂਟਰ 'ਚ ਕਿਤੇ ਵੱਜ ਗਿਆ, ਪਰਚਾ ਕਾਰ ਵਾਲੇ ਦੇ ਵੀ ਹੋਣਾ ਆ। ਇਹ ਹੌਲੀ ਹੌਲੀ ਲੋਕਾਂ 'ਚ ਵਹਿਮ ਆ, ਜਦੋਂ ਨਿਕਲ ਗਿਆ ਇਹਨਾਂ ਨੂੰ ਵੋਟ, ਇਹਨਾਂ ਨੂੰ ਤੇ ਮੇਰਾ ਖਿਆਲ ਪੰਜ ਸੀਟਾਂ ਨਹੀਂ ਮਿਲਣੀਆਂ ਪੂਰੇ ਦੇਸ਼ 'ਚੋਂ, ਜੋ ਇਹਨਾਂ ਦੇ ਹਾਲਾਤ ਆ। ਇਸ ਕਰਕੇ
ਅੱਜ ਪੰਜਾਬ ਦੇ ਪੰਪਾਂ ਦੀ ਗੱਲ ਕਰੀਏ ਤਾਂ ਪੰਪਾਂ ਦੇ ਹਾਲਾਤ ਇਹੋ ਜਿਹੇ ਹੋ ਗਏ ਨੇ, ਉੱਥੇ ਲੰਬੀਆਂ ਲੰਬੀਆਂ ਕਿਲੋਮੀਟਰਾਂ ਤੱਕ ਜਿਹੜੀਆਂ ਲਾਈਨਾਂ ਆ ਉਹ ਲੱਗੀਆਂ, ਤੇਲ ਵੀ ਨਹੀਂ ਅੱਜ ਮਿਲ ਰਿਹਾ ਜੀ।
ਮੈਂ ਕਿਹਾ ਜੀ ਅੱਜ ਇਹ ਹਾਲਾਤ ਆ, ਇਹ ਸਾਰਾ ਜੋ ਵੀ ਹੋ ਰਿਹਾ, ਸਾਰੇ ਜਿੰਨੇ ਦੀ ਵੀ ਜ਼ਿੰਮੇਵਾਰ ਆ, ਸਾਰੀ ਇਹ ਬੀਜੇਪੀ ਸਰਕਾਰ ਆ। ਇਹਨਾਂ ਨੇ ਕਾਲਾ ਕਾਨੂੰਨ ਆਂਦਾ ਜਿਹਦੇ ਕਰਕੇ ਕੰਮ ਹੋਇਆ। ਤੇ ਇਹ ਤੇ ਅੱਜ ਆ, ਕੱਲ੍ਹ ਨੂੰ ਤੇ ਮਿਲਣਾ ਵੀ ਨਹੀਂ। ਕੱਲ੍ਹ ਨੂੰ ਤੇ ਪੰਪ ਪੰਪ ਪੰਪਾਂ ਤੇ ਵੀ ਜਿੰਦੇ ਲੱਗ ਜਾਣੇ ਆ, ਰੋਡ ਖਤਮ ਹੋ ਜਾਣੇ ਆ। ਮਤਲਬ ਇੱਕ ਇਹ ਦੇਸ਼ ਦੀ ਰੀੜ੍ਹ ਦੀ ਹੱਡੀ ਦਾ ਕੰਮ ਆ ਟਰਾਂਸਪੋਰਟਰ। ਤੇ ਇਹ ਦੇਖ ਲਓ ਵੀ ਜਦੋਂ ਆਪਣੀ ਸਰੀਰ ਚੋਂ ਰੀੜ੍ਹ ਦੀ ਹੱਡੀ ਟੁੱਟ ਜਾਂਦੀ ਆ ਤਾਂ ਫਿਰ ਬੇਜਾਨ ਆ, ਨਾ ਲੱਤ ਕੰਮ ਕਰਦੀ ਨਾ ਬਾਂਹ ਕਰਦੀ। ਇਹਨਾਂ ਦਾ ਹਾਲਾਤ ਹੋਣੇ, ਇਹ ਚਾਹੇ ਅੱਜ ਮੰਨਣ, ਚਾਹੇ ਕੱਲ੍ਹ ਮੰਨਣ, ਚਾਹੇ ਮਹੀਨਾ ਰੋਕ ਕੇ ਮੰਨਣ, ਇਹਨਾਂ ਨੂੰ ਮੰਨਣਾ ਹੀ ਪੈਣਾ, ਹੁਣ ਕਾਨੂੰਨ ਵਾਪਸ ਲੈਣੇ ਹੀ ਪੈਣੇ ਆ। ਅਸੀਂ ਹੁਣ ਇਹ ਆ ਵੀ ਇਕੱਠੇ ਹੋਵਾਂਗੇ, ਇੱਕ ਦੋ ਦਿਨ ਦੇਖਦੇ ਆ, ਮੁੜ ਕੇ ਕਿਸਾਨ ਜਥੇਬੰਦੀਆਂ ਨਾਲ ਜਾਂ ਜਿਹੜੇ ਆਪਣੇ ਵੱਡੇ ਵੱਡੀਆਂ ਸੰਸਥਾ ਚੱਲਦੀਆਂ ਉਹਨਾਂ ਨਾਲ ਵੀ ਟਾਈ ਅਪ ਕਰਕੇ ਬਿਲਕੁਲ ਵੱਡਾ ਸੰਘਰਸ਼ ਕਰਾਂਗੇ। ਅਸੀਂ ਇਹ ਘਰਾਂ ਨੂੰ ਜਾਣ ਵਾਲੇ ਨਹੀਂ ਗੇ। ਜੇ ਸਰਕਾਰ ਸਾਡੇ ਨਾਲ ਧੱਕਾ ਕਰੂਗੀ ਤੇ ਫਿਰ ਇਹ ਰੋਡ ਤੇ ਕੋਈ ਟਰੱਕ ਜਾਂ ਕੋਈ ਮਸ਼ੀਨਰੀ ਨਹੀਂ ਦਿਖਣੀ ਇਹਨਾਂ ਨੂੰ। ਫਿਰ ਇਹ ਟੋਲ ਟੈਕਸ ਵਾਲੇ ਵੀ ਜੋ ਵੀ ਹੈਗੇ, ਜੋ ਸਰਕਾਰ ਨੇ ਗੁੰਡਾ ਟੈਕਸ ਲਾਇਆ, ਜੋ ਲਾਇਆ, ਇਹ ਸਰਕਾਰ ਆਪਣੀ ਦੇਖੂਗੀ। ਇਹ ਤਾਂ ਪੈਰਾਂ ਦੇ ਇਹਨਾਂ ਨੇ ਆਪ ਕੁਹਾੜੀ ਮਾਰੀ ਆ, ਇਹਨਾਂ ਨੂੰ ਇੱਕ ਦਿਨ ਇਸ ਚੀਜ਼ ਦਾ ਅਫਸੋਸ ਜ਼ਰੂਰ ਹੋਊਗਾ।
ਠੀਕ ਹੈ, ਲੈ ਕੇ
ਦੇਖੋ ਜੀ, ਕੁਝ ਦਿਨ ਪਹਿਲਾਂ ਬੀਜੇਪੀ ਸਰਕਾਰ ਵੱਲੋਂ ਹਰੇਕ ਡਰਾਈਵਰ, ਜਿਹਦੇ ਵਿੱਚ ਪ੍ਰਾਈਵੇਟ, ਕਮਰਸ਼ੀਅਲ ਹਰੇਕ ਤਰ੍ਹਾਂ ਦੀ ਗੱਡੀ ਆ, ਉਹਨਾਂ ਡਰਾਈਵਰਾਂ ਦੇ ਲਈ ਇੱਕ ਕਾਨੂੰਨ ਕੱਢਿਆ ਗਿਆ ਵੀ ਜੇਕਰ ਰੋਡ ਦੇ ਉੱਤੇ ਕਿਸੇ ਕੋਲ ਐਕਸੀਡੈਂਟ ਹੋ ਜਾਂਦਾ ਜਾਂ ਕਿਸੇ ਦੇ ਵਿੱਚ ਆ ਕੇ ਕੋਈ ਵੱਜ ਜਾਂਦਾ ਤੇ ਡਰਾਈਵਰ ਉੱਥੋਂ ਦੌੜ ਜਾਂਦਾ ਹੈਗਾ ਜਾਂ ਗੱਡੀ ਆਪਣੀ ਲੈ ਕੇ ਉੱਥੋਂ ਨਿਕਲ ਜਾਂਦਾ ਆ, ਉਹਨੂੰ ਡਾਇਰੈਕਟ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਈਆ ਜੁਰਮਾਨਾ ਹੋਊਗਾ। ਸਰਕਾਰ ਨੇ ਇਹ ਗੱਲ ਨਹੀਂ ਸੋਚੀ ਵੀ ਡਰਾਈਵਰ ਦੌੜਦਾ ਕਿਉਂ ਆ, ਕਿਉਂਕਿ ਉਹਨਾਂ ਕੋਲ ਜਿਹੜੇ ਸਲਾਹਕਾਰ ਆ ਨਾ, ਉਹ ਹੈਗੇ ਆ ਖਿਆਲੀ। ਖਿਆਲ ਆਇਆ ਰਾਤ ਨੂੰ, ਸਾਡੇ ਦਿਮਾਗ 'ਚ ਆਇਆ ਆਹ ਕਰ ਦੋ, ਸਵੇਰੇ ਹੋ ਗਿਆ। ਰਾਤ ਨੂੰ ਅਸੀਂ ਸੋਚਿਆ, ਸਵੇਰੇ ਹੀ ਕਰ ਦਿੱਤਾ, ਹੋ ਗਿਆ। ਉਹਨਾਂ ਨੇ ਇਹ ਚੀਜ਼ ਨਹੀਂ ਸੋਚੀ ਵੀ ਡਰਾਈਵਰ ਨੂੰ ਦੌੜਨ ਦੀ ਨੌਬਤ ਆਉਂਦੀ ਤੇ ਆਉਂਦੀ ਕਿਉਂ ਆ, ਡਰਾਈਵਰ ਕਿਉਂ ਉਸ ਪਲੇਸ ਤੋਂ ਦੌੜਦਾ। ਉਹ ਹੁਣ ਮੈਂ ਤੁਹਾਨੂੰ ਦੱਸਦਾ ਕਿਉਂ ਦੌੜਦਾ। ਪੂਰੇ ਦੇਸ਼ ਦੇ ਵਿੱਚ ਤੁਹਾਨੂੰ ਹਰ ਹਫਤੇ ਇੱਕ ਇਦਾਂ ਦੀ ਨਿਊਜ਼ ਮਿਲਦੀ ਹੋਊਗੀ, ਐਕਸੀਡੈਂਟ ਹੋਇਆ, ਭੀੜ ਨੇ ਡਰਾਈਵਰ ਨੂੰ ਕੁੱਟਿਆ, ਡਰਾਈਵਰ ਦੀ ਮੌਤ ਹੋ ਗਈ, ਡਰਾਈਵਰ ਦੀ ਲੱਤ ਟੁੱਟ ਗਈ, ਡਰਾਈਵਰ ਦਾ ਸਿਰ ਪਾਟ ਗਿਆ, ਡਰਾਈਵਰ ਦੀ ਬਾਂਹ ਟੁੱਟ ਗਈ। ਕਿਉਂਕਿ ਡਰਾਈਵਰ ਨਾਲ ਦੌੜਨਾ ਉਹਦੀ ਮਜਬੂਰੀ ਇਸ ਲਈ ਬਣ ਜਾਂਦੀ ਆ ਕਿ ਪਬਲਿਕ ਉਹਨੂੰ ਕੁੱਟਣ ਪੈ ਜਾਂਦੀ ਵੀ ਤੂੰ ਇਸ ਬੰਦੇ ਨੂੰ ਮਾਰਿਆ। ਵੀ ਭਾਈ ਡਰਾਈਵਰ ਨੇ ਤਾਂ ਮਾਰਿਆ ਤਾਂ ਵੀ ਜੇਕਰ ਡਰਾਈਵਰ ਨੂੰ ਕੁਝ ਪਤਾ ਹੀ ਨਹੀਂ, ਉਹਨੂੰ ਗੱਡੀ ਨਹੀਂ ਆਉਂਦੀ, ਉਹ ਰੋਡ ਦੇ ਉੱਤੇ ਘੁਮਾਉਂਦਾ ਲੈ ਜਾ ਰਿਹਾ, ਜਿਹੜਾ ਆਪਣੀ ਲਾਈਨ ਦੇ ਵਿੱਚ ਤੁਰਿਆ, ਕਾਰ ਵਾਲਾ ਸਾਈਡ ਤੋਂ ਆ ਕੇ ਵੱਜ ਗਿਆ ਜਾਂ ਮੋਟਰਸਾਈਕਲ ਵਾਲਾ ਪਿੰਡੋਂ ਚੜਿਆ ਹਾਈਵੇ ਤੇ ਸਿੱਧਾ ਥੱਲੇ ਆ ਗਿਆ, ਉਹ 'ਚ ਟਰੱਕ ਵਾਲੇ ਦਾ ਕੀ ਕਸੂਰ ਆ? ਉਹ ਦੌੜਦਾ ਤਾਂ ਆ ਵੀ ਜਿਨ੍ਹਾਂ ਨੇ ਆਉਣਾ ਉਹਨਾਂ ਨੇ ਕਹਿਣਾ ਵੱਡੀ ਗੱਡੀ ਵਾਲੇ ਨੇ ਮਾਰਿਆ, ਕਿਉਂਕਿ ਸਾਡੇ ਲੋਕਾਂ ਨੂੰ ਇੱਕ ਬਹੁਤ ਤਕੜੀ ਬਿਮਾਰੀ ਆ, ਜਦੋਂ ਇੱਕ ਬੰਦਾ ਕਹਿੰਦਾ ਨਾ ਟਰੱਕ ਦੀ ਗਲਤੀ ਆ, ਉਹ ਜਿਹੜੇ ਪਿੱਛੇ ਆਉਣਗੇ ਉਹਦੇ ਹੀ ਖਿਲਾਫ ਹੋ ਜਾਣਗੇ ਵੀ ਲਓ ਅੱਜ ਅਸੀਂ ਵੀ ਹੱਥ ਸਾਫ਼ ਕਰ ਲਈਏ। ਦੌੜਦਾ ਡਰਾਈਵਰ ਤਾਂ ਆ, ਨਾ ਕਿ ਉਹ ਦੌੜਦਾ ਵੀ ਭਾਈ ਮੈਂ ਇਹਦੇ ਤੋਂ ਬਚ ਜਾਵਾਂ ਜਾਂ ਕਿੱਦਾਂ, ਕਿਉਂਕਿ ਬਚ ਤਾਂ ਅਸੀਂ ਸਕਦੇ ਹੀ ਨਹੀਂ ਹੈਗੇ। ਜਿਹੜੀ ਨੰਬਰ ਹਰੇਕ ਬੰਦਾ ਨੋਟ ਕਰ ਲੈਂਦਾ ਹੈਗਾ ਆ, ਹਰੇਕ ਬੰਦਾ, ਹਰੇਕ ਗੱਡੀ ਫੜ ਹੋ ਜਾਂਦੀ ਆ ਜਦੋਂ ਐਕਸੀਡੈਂਟ ਹੁੰਦਾ। ਪਰ ਇਹ ਪਬਲਿਕ ਦੇ ਸਤਾਏ ਹੋਏ ਲੋਕ, ਪਬਲਿਕ ਤੋਂ ਦੁਖੀ ਹੋ ਕੇ ਡਰਾਈਵਰ ਦੌੜਦੇ ਹੈਗੇ ਆ। ਸਰਕਾਰ ਨੇ ਐਡਾ ਗਲਤ ਕਾਨੂੰਨ ਕੱਢਿਆ, ਸਰਕਾਰ ਨੇ ਇਹ ਚੀਜ਼ ਨਹੀਂ ਸੋਚੀ ਇਸ ਕਾਨੂੰਨ ਤੋਂ ਬਾਅਦ ਇੰਡੀਆ ਦੇ ਵਿੱਚ ਤੁਹਾਨੂੰ ਡਰਾਈਵਰ ਨਹੀਂ ਮਿਲੇਗਾ ਡਰਾਈਵ ਕਰਨ ਨੂੰ, ਜਿਵੇਂ ਕਿ ਨਹੀਂ ਮਿਲ ਰਿਹਾ। ਤੁਸੀਂ ਪੰਪਾਂ ਦੀਆਂ ਹਾਲਤਾਂ ਦੇਖ ਰਹੇ ਹੋ, ਉਹ ਸਾਰੀਆਂ ਸਾਡੇ ਹੀ ਇਸ ਸਿਸਟਮ ਨਾਲ ਜੁੜੀਆਂ ਹੋਈਆਂ। ਸਾਡੇ ਟੈਂਕਰਾਂ ਵਾਲੇ ਡਰਾਈਵਰ ਆਪਣੇ ਘਰਾਂ ਨੂੰ ਚਲ ਗਏ, ਉਹ ਕਹਿੰਦੇ ਭਾਈ ਪੰਦਰਾਂ ਹਜ਼ਾਰ ਤਨਖਾਹ ਲੈਂਦੇ ਆ ਆਪਾਂ, ਨਹੀਂ ਜੇ ਲੈਣੀ, ਨਾ ਦਸ ਸਾਲ ਸਾਡੇ ਤੋਂ ਸਜ਼ਾ ਭੁਗਤ ਹੋਣੀ ਆ, ਨਾ ਸੱਤ ਲੱਖ ਜੁਰਮਾਨਾ ਦੇ ਹੋਣਾ, ਕਿਉਂਕਿ ਡਰ ਹਮੇਸ਼ਾ ਬੰਦੇ ਨੂੰ ਜਿਹੜਾ ਆ ਉਹ ਪਿੱਛੇ ਨੂੰ ਕਰਦਾ। ਇਹ ਇਹਨਾਂ ਦੇ ਇੰਨਾ ਡਰ ਪਾ ਦਿੱਤਾ ਵੀ ਜਿਹੜੇ ਚੱਲ ਵੀ ਰਹੇ ਉਹ ਵੀ ਬਹੁਤ ਡਰ 'ਚ ਚੱਲਣ ਡਏ ਆ ਵੀ ਕਦੇ ਸਾਡੇ ਕੋਲ ਕੋਈ ਹਿੱਟ ਨਾ ਹੋ ਜਾਏ ਤਾਂ ਸਾਡੇ ਤੇ ਕਾਨੂੰਨ ਲਾਗੂ ਹੋ ਜੂ।
ਜੇਕਰ ਗੱਲ ਕਰੀਏ ਤਾਂ ਪਿਛਲੇ ਦਿਨਾਂ ਤੋਂ ਲਗਾਤਾਰ ਜਿਹੜਾ ਇਹ ਧਰਨਾ ਪ੍ਰਦਰਸ਼ਨ ਆ ਤੁਹਾਡੇ ਵੱਲੋਂ ਕੀਤਾ ਜਾ ਰਿਹਾ, ਕੀ ਸਰਕਾਰ ਹੁਣ ਤੱਕ ਇਸ ਤੇ ਗੌਰ ਕਰ ਰਹੀ ਹੈ ਜਾਂ ਨਹੀਂ?
ਨਹੀਂ ਜੀ, ਹਾਲੇ ਕਿ ਆਪਾਂ ਇੱਕ ਚੀਜ਼ ਪਹਿਲੇ ਕਲੀਅਰ ਕੀਤੀ ਸੀ ਵੀ ਅਸੀਂ ਸਰਕਾਰ ਖਿਲਾਫ ਨਹੀਂ ਚੱਲ ਰਹੇ, ਅਸੀਂ ਕਾਨੂੰਨ ਖਿਲਾਫ ਚੱਲ ਰਹੇ ਹਾਂ। ਅਸੀਂ ਆਪਣੀ ਹੋਂਦ ਦੀ ਲੜਾਈ ਲੜ ਰਹੇ ਹਾਂ, ਪਰ ਸਾਡੇ ਵੱਲੋਂ ਕੋਈ ਪਾਬੰਦੀ ਨਹੀਂ ਹੋ, ਭਾਵੇਂ ਆ ਉਹ ਬੀਜੇਪੀ, ਭਾਵੇਂ ਝਾੜੂ ਆ, ਭਾਵੇਂ ਅਕਾਲੀ ਦਲ, ਜਿਹੜਾ ਮਰਜ਼ੀ ਵੀ ਆ। ਜੇਕਰ ਕੋਈ ਸਾਡੀ ਸੈਟਲਮੈਂਟ ਕਰਾ ਦੇ, ਸਾਨੂੰ ਕੀ ਲੋੜ ਪਈ ਆ ਵੀ ਆਪਾਂ ਇੱਥੇ ਬੈਠੀਏ ਠੰਡ 'ਚ ਮਰੀਏ। ਪਰ ਇਹ ਸਰਕਾਰਾਂ ਪਤਾ ਕੀ ਸੋਚਦੀਆਂ, ਰੀੜ੍ਹ ਦੀ ਹੱਡੀ ਨੂੰ ਇਹ ਸੋਚਦੀਆਂ ਵੀ ਸਿਰ ਦੀ ਟੋਪੀ ਆ, ਐ ਲਾਈ ਚੱਕ ਕੇ ਸਿੱਟ ਦਿੱਤੀ। ਪਰ ਹੁਣ ਪਤਾ ਲੱਗਾ ਨਾ, ਪੰਪਾਂ ਤੇ ਜਾ ਕੇ ਲਾਈਨਾਂ ਦੇਖੋ, ਇਹ ਰੀੜ੍ਹ ਦੀ ਹੱਡੀ ਨੇ ਹਿਲਾਈਆਂ ਹੋਈਆਂ। ਤੇ ਜੇ ਆਪਾਂ ਕਹੀਏ ਨਾ ਵੀ ਕੋਈ ਧੱਕੇ ਨਾਲ ਡਰਾਈਵਰਾਂ ਤੋਂ ਗੇਅਰ ਪਵਾ ਲੂ, ਕੋਈ ਨਹੀਂ ਪਵਾ ਸਕਦਾ। ਜਿਹੜੇ ਇਹਨਾਂ ਦੇ ਕਾਰਾਂ ਵਾਲੇ ਡਰਾਈਵਰ ਆ ਨਾ, ਅੰਦਰੋਂ ਟੈਂਕਰ ਕੱਢਣਗੇ, ਰੋਡ ਦੇ ਦੂਜੇ ਪਾਸੇ ਲੈ ਜਾਣਗੇ, ਉਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਇਹ ਪ੍ਰੈਸ਼ਰ ਬਣਨਾ ਤਾਂ ਫੇਰ ਤੁਰਨੀ ਆ। ਠੀਕ ਹੈ ਨਹੀਂ?
ਗੱਲ ਕਰੀਏ ਤਾਂ ਕਿੰਨਾ ਚਿਰ ਤੱਕ ਇਹ ਧਰਨਾ ਪ੍ਰਦਰਸ਼ਨ
ਜਿੰਨਾ ਚਿਰ ਸਾਡੀ ਮੰਗ ਨਹੀਂ ਪੂਰੀ ਹੁੰਦੀ ਜੀ।
ਜੇ ਸਰਕਾਰ ਸਾਡੇ ਨਾਲ ਧੱਕਾ ਕਰੂਗੀ, ਉਹਦਾ ਰਿਜ਼ਲਟ ਹੋਰ ਉਲਟ ਹੋਣਾ, ਕਿਉਂਕਿ ਮਾਲਕ ਭਾਵੇਂ ਅਗਲੇ ਡਰਾਈਵਰ ਨੂੰ ਲੱਖ ਰੁਪਈਆ ਤਨਖਾਹ ਦੇਵੇ, ਡਰਾਈਵਰ ਨੇ ਗੱਡੀ ਨਹੀਂ ਚਲਾਉਣੀ, ਡਰਾਈਵਰ ਗੱਡੀ ਨਹੀਂ ਚਲਾ ਸਕਦਾ, ਠੀਕ ਹੈ ਨਾ ਜੀ? ਕਿਉਂਕਿ ਸਭ ਤੋਂ ਪਹਿਲਾਂ ਤਾਂ ਇਹ ਆ, ਜੇਕਰ ਤੁਸੀਂ ਇੰਡੀਆ ਨੂੰ ਕੈਨੇਡਾ ਬਣਾਉਣਾ ਚਾਹੁੰਦੇ ਆ, ਇੰਡੀਆ ਨੂੰ ਅਮਰੀਕਾ ਬਣਾਉਣਾ ਚਾਹੁੰਦੇ ਹੋ, ਉੱਥੇ ਦੇ ਕਾਨੂੰਨ ਤਾਂ ਦੇਖੋ। ਤੁਸੀਂ ਦੱਸੋ ਤਾਂ ਕੋਈ ਬਾਹਰਲੀ ਅੱਜ ਤੱਕ ਦੀ ਕੋਈ ਵੀਡੀਓ ਆਈ ਆ ਵੀ ਡਰਾਈਵਰ ਨੂੰ ਕਿਸੇ ਨੇ ਕੁੱਟਿਆ? ਦੱਸੋ। ਕਿਸੇ ਦੇਸ਼ ਦੇ ਵਿੱਚ ਇਹ ਸੁਣਿਆ ਵੀ ਐਕਸੀਡੈਂਟ ਹੋਇਆ ਤਾਂ ਲੋਕਾਂ ਨੇ ਡਰਾਈਵਰ ਲਾਹਿਆ, ਉਹਦਾ ਸਿਰ ਪਾੜਤਾ? ਕਦੀ ਹੋਈ ਏਦਾਂ? ਅਸੀਂ ਕਹਿੰਦੇ ਆ ਜੀ ਮੁੰਡੇ ਅਸੀਂ ਬਾਹਰ ਨਹੀਂ ਜਾਣ ਦੇਣੇ। ਸਾਡੇ ਭਗਵੰਤ ਭਗਵੰਤ ਮਾਨ ਹੁਣੀ ਵੀ ਇਹ ਗੱਲ ਕਰਦੇ ਆ। ਅੱਜ ਮਹਾਰਾਜ ਪੰਜਾਬ ਦੇ ਵਿੱਚ ਇਸ ਬਹੀਰ ਨੂੰ ਆਪਾਂ ਜੇ ਖਿੱਚਿਆ ਹੋਇਆ ਆ ਪੂਰੇ ਇੰਡੀਆ 'ਚ, ਕਿ ਭਗਵੰਤ ਮਾਨ ਹੁਣਾਂ ਦਾ ਇਹ ਫਰਜ਼ ਨਹੀਂ ਬਣਦਾ ਵੀ ਉਹ ਸਾਡੇ ਨਾਲ ਗੱਲਬਾਤ ਕਰਨ? ਸਾਡਾ ਰੋਸ ਹੈਗਾ ਉਹਨਾਂ ਨਾਲ, ਪਰ ਆਪਾਂ ਜੋ ਮਰਜ਼ੀ ਵੀ ਅਸੀਂ ਇਹ ਗੱਲ ਕਲੀਅਰ ਕਰ ਦਿੰਨੇ ਆ ਵੀ ਆਮ ਪਾਰਟੀ ਜੇਕਰ ਪੰਜਾਬ ਦੇ ਵਿੱਚ ਹੈਗਾ, ਸਾਡਾ ਪੰਜਾਬੀਆਂ ਦਾ ਦੁੱਖ ਨਹੀਂ ਦੀਂਹਦਾ। ਬਾਈ ਜੀ, ਜੇ ਆਪਣੇ ਪਰਿਵਾਰ ਦੇ ਆ, ਮੇਰਾ ਪਰਿਵਾਰ ਦੇ ਵਿੱਚ ਚਾਚੇ ਦਾ ਮੁੰਡਾ ਹੋਵੇ ਤੇ ਸੱਟ ਲੱਗੇ, ਕੀ ਮੈਂ ਇਹਨੂੰ ਪੁੱਛੂੰਗਾ ਨਹੀਂ? ਭਾਵੇਂ ਜੋ ਮਰਜ਼ੀ ਹੋਵੇ। ਕੀ ਨਾ ਸਰਕਾਰਾਂ ਨੂੰ ਅਸੀਂ ਦੀਂਹਦੇ ਨਹੀਂ ਹੈਗੇ? ਕੀ ਐਮਐਲਏ ਐਮਪੀਆਂ ਨੂੰ ਦੀਂਹਦੇ ਨਹੀਂ ਹੈਗੇ ਵੀ ਬੰਦੇ ਬੈਠੇ ਆ ਰੋਡ ਕਿਨਾਰੇ ਠੰਡ 'ਚ ਮਰਨ ਡਏ ਹੋ ਆ? ਮਹਾਰਾਜ ਸਵੇਰ ਦੇ ਅਸੀਂ ਆਏ ਹੋਏ ਆ, ਕਿ ਸਰਕਾਰ ਨੂੰ ਦੀਂਹਦਾ ਨਹੀਂ ਅਸੀਂ ਜਾ ਕੇ ਗੱਲ ਕਰੀਏ? ਸਰਕਾਰ ਪਤਾ ਕਦੋਂ ਆਉਂਦੀ ਆ? ਜਦੋਂ ਉਹ ਬੰਦ ਹੁੰਦਾ ਰੋਡ।
ਹੁਣ ਵੀਹ ਸੌ ਚੌਵੀ ਦੇ ਇਲੈਕਸ਼ਨ ਦੀ ਗੱਲ ਕਰੀਏ ਤਾਂ ਵੀਹ ਸੌ ਚੌਵੀ ਦੇ ਇਲੈਕਸ਼ਨ ਵੀ ਆ ਗਏ ਆ, ਕੀ ਸਬਕ ਸਿਖਾਇਆ ਜਾਏਗਾ?
ਮਹਾਰਾਜ ਦੇਖ ਲਓ, ਕਰੋੜਾਂ ਦੀ ਸੰਖਿਆ ਦੇ ਵਿੱਚ ਡਰਾਈਵਰ ਤੇ ਪਿੱਛੇ ਉਹਨਾਂ ਦੇ ਪਰਿਵਾਰ ਤੇ ਨਾਲ ਰਿਸ਼ਤੇਦਾਰ, ਤੇ ਇੰਨੀ ਕੁ ਅਸੀਂ ਬਣਾਈ ਹੋਊ ਆਪਣੇ ਬੰਦਿਆਂ ਨਾਲ, ਜਿਹਨੂੰ ਕਹਿ ਦਿੱਤਾ ਨਾ ਵੋਟ ਨਹੀਂ ਪਾਉਣੀ, ਉਹ ਫਿਰ ਨਹੀਂ ਪਾਊਗਾ। ਦੁਨੀਆ ਇੱਧਰ ਦੀ ਉੱਧਰ ਹੋ ਜਾਏ, ਇਹ ਨਹੀਂ ਹੋ ਸਕਦਾ, ਕਿਉਂਕਿ ਸਭ ਤੋਂ ਪਹਿਲਾਂ ਆਪਣਾ ਢਿੱਡ, ਫੇਰ ਪਾਰਟੀਆਂ, ਫੇਰ ਸਭ ਕੁਝ। ਜਿਹਨੇ ਸਾਡੇ ਢਿੱਡ ਤੇ ਲੱਤ ਮਾਰਤੀ, ਉਹਨੂੰ ਵੋਟ ਕਿਉਂ ਪਾਵਾਂਗੇ? ਜੇਕਰ ਹੁਣ ਝਾੜੂ ਸਾਡੇ ਨਾਲ ਨਹੀਂ ਖੜੂਗਾ, ਮੈਂ ਕਹਿੰਦਾ ਝਾੜੂ ਨਹੀਂ ਖੜਦਾ ਨਾ, ਜੇ ਆਜ਼ਾਦ ਆਜ਼ਾਦ ਬੰਦਾ ਕੋਈ ਵੀ, ਭਾਵੇਂ ਕੋਈ ਕੂੜਾ ਚੱਕਣ ਵਾਲਾ ਵੀ ਖੜ ਜਾਵੇ, ਉਹਨੂੰ ਵੋਟ ਪਾਵਾਂਗੇ, ਕਿਉਂਕਿ ਜੇ ਸਾਡੇ ਦੁੱਖ 'ਚ ਨਹੀਂ ਤੁਸੀਂ ਸਾਡੇ ਸਹਾਈ ਹੋ ਸਕਦੇ, ਤਾਂ ਫਿਰ ਅਸੀਂ ਤੁਹਾਨੂੰ ਬਣਾ ਕੇ ਲੈਣਾ ਵੀ ਕੀ ਆ? ਕੀ ਤੁਹਾਡਾ ਕੋਈ ਕੋਈ ਤੁਹਾਡੇ ਮੈਂਬਰ ਨੂੰ ਨਹੀਂ ਪਤਾ ਵੀ ਅੱਜ ਇਹ ਲੋਕੀ ਇੱਥੇ ਬੈਠੇ ਹੋ ਆ? ਮੇਰੀ ਫੇਸਬੁੱਕ ਦੇ ਉੱਤੇ ਮੈਂ ਕਦੋਂ ਦਾ ਜ਼ੋਰ ਲਾ ਰਿਹਾ ਵੀ ਭਾਈ ਸਾਨੂੰ ਆਹ ਤਕਲੀਫ ਆ, ਵੀ ਸਾਡਾ ਕੋਈ ਹੱਲ ਕਰੋ, ਕੋਈ ਹੱਲ ਕਰੋ। ਉੱਦਾਂ ਤੁਸੀਂ ਜਿੱਲੇ ਵੋਟਾਂ ਦਾ ਮੁੱਦਾ ਹੁੰਦਾ, ਉਹਲੇ ਤੁਸੀਂ ਇਕੱਲੇ ਇਕੱਲੇ ਦੇ ਘਰ ਜਾਂਦੇ ਆ। ਅੱਜ ਤਾਂ ਮਹਾਰਾਜ ਆਹ ਸਾਡਾ ਸੱਤ ਅੱਠ ਸੌ ਬੰਦੇ ਦਾ ਇਕੱਠ ਆ, ਇਹਨਾਂ ਦੇ ਪਰਿਵਾਰ ਆ, ਅੱਜ ਤੁਹਾਨੂੰ ਇੱਕ ਵੀ ਨਹੀਂ ਦਿਖ ਰਿਹਾ ਵੀ ਅਸੀਂ ਜਾ ਕੇ ਪੁੱਛੀਏ ਸਹੀ ਤੁਹਾਨੂੰ ਤਕਲੀਫ ਕੀ ਆ।
ਕੀ ਮੰਗ ਕੀ ਕਰਨੀ ਚਾਹੁੰਦੇ ਹੋ ਸਰਕਾਰ?
ਮੰਗਾਂ ਦੇਖੋ ਜੀ, ਮੇਨਲੀ ਹੈਗੀਆਂ ਆਪਣੀਆਂ ਦੋ, ਠੀਕ ਹੈ ਨਾ ਜੀ? ਇੱਕ ਤਾਂ ਜਿਹੜਾ ਐਕਸੀਡੈਂਟ ਤੋਂ ਬਾਅਦ ਡਰਾਈਵਰ ਦੇ ਨਾਲ ਕੋਈ ਉਹਨੂੰ ਗਾਲੀ ਗਲੋਚ ਕਰਦਾ, ਕਿਉਂਕਿ ਸਭ ਦੀ ਇੱਜ਼ਤ ਇੱਕੋ ਜਿਹੀ ਆ। ਅਸੀਂ ਮੰਤਰੀ ਨੂੰ ਗਾਲ ਕੱਢੀਏ ਤਾਂ ਚੱਕ ਕੇ ਅੰਦਰ ਦੇ ਦੇਣਗੇ, ਡਰਾਈਵਰ ਬੰਦੇ ਨਹੀਂ ਹੁੰਦੇ? ਮੰਤਰੀ ਦੀਆਂ ਚਾਰ ਲੱਤਾਂ। ਸਾਡੇ ਡਰਾਈਵਰ ਦੀ ਫੁੱਲ ਰਿਸਪੈਕਟ ਚਾਹੀਦੀ ਆ। ਜਿਹੜਾ ਬੰਦਾ ਡਰਾਈਵਰ ਨੂੰ ਐਕਸੀਡੈਂਟ ਤੋਂ ਬਾਅਦ ਜਾਂ ਰੋਡ ਤੇ ਕੋਈ ਵੀ ਗੱਲਬਾਤ ਹੋ ਜਾਂਦੀ ਆ, ਕੋਈ ਹੈਪਨ ਹੋ ਜਾਂਦੀ ਆ, ਜਿਹੜਾ ਬੰਦਾ ਡਰਾਈਵਰ ਦੇ ਨਾਲ ਬਦਤਮੀਜ਼ੀ ਕਰੇਗਾ ਜਾਂ ਕਰ ਉੱਤੇ ਹੱਥ ਚੱਕੇਗਾ, ਉਹਦੇ ਤੇ ਫੁੱਲ ਕਾਰਵਾਈ, ਉਹਦੇ ਤੇ ਬਕਾਇਦਾ ਧਾਰਾ ਲੱਗੇ। ਜੇਕਰ ਡਰਾਈਵਰ ਦੇ ਪੂਰੀ ਸੱਟ ਫੇਟ ਲੱਗ ਜਾਂਦੀ, ਐਮ ਐਲ ਆਰ ਕਟਾ ਕੇ ਉਹਦੇ ਉੱਤੇ ਪਰਚਾ ਕੀਤਾ ਜਾਊਗਾ ਤੇ ਉਹਦੇ 'ਚ ਡਰਾਈਵਰ ਰਾਜੀਨਾਮਾ ਨਹੀਂ ਕਰੂਗਾ। ਉਹ ਆਪਾਂ ਡਰਾਈਵਰਾਂ ਨੂੰ ਪਹਿਲੇ ਕਹਿ ਦਿੰਦੇ, ਕਰੂੰਗੇ ਰਾਜੀਨਾਮਾ ਪੈਸੇ ਲੈ ਕੇ? ਨਹੀਂ, ਆਪਾਂ ਕੇਸ ਭੁਗਤ ਲਾਂਗੇ, ਕੋਈ ਰੌਲਾ ਨਹੀਂ ਹੈਗਾ। ਕਾਲੇ ਕਾਨੂੰਨ, ਕਾਲੇ ਕਾਨੂੰਨ, ਕਾਲੇ ਕਾਨੂੰਨ, ਡਰਾਈਵਰ ਏਕਤਾ, ਡਰਾਈਵਰ ਏਕਤਾ, ਡਰਾਈਵਰ ਏਕਤਾ, ਡਰਾਈਵਰ ਏਕਤਾ। ਮੋਦੀ ਹੈ, ਮੋਦੀ ਹੈ, ਹੈ ਮੋਦੀ ਹੈ, ਹੈ ਮੋਦੀ ਹੈ, ਹੈ।